ਕਿਉਂਕਿ ਲੋਕ ਪਹਿਲੋਂ ਕਹਿੰਦੇ ਨਿਹੰਗ ਸਿੰਘ ਧੱਕਾ ਕਰਦੇ ਜੀ, ਇਹ ਤਾਲਿਬਾਨ ਵਾਂਗੂ ਟੰਗ ਦਿੰਦੇ। ਜਿਹੜਾ ਸਾਨੂੰ ਕਿਸੇ ਬੱਚੇ ਨਾਲ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਅਸੀਂ ਵੱਢ ਕੇ ਚੌਂਕ 'ਚ ਟੰਗਣਾ, ਸਾਡੇ ਤੇ ਪਰਚੇ ਹੋ ਜਾਣ, ਸਾਡੇ 10-10 ਸਾਲ ਅਸੀਂ ਕੱਟ ਆਵਾਂਗੇ ਸਿੰਘ ਸਾਡੇ, ਪਰ ਅਸੀਂ ਜਿਹੜਾ ਕੋਈ ਗਲਤ ਹਰਕਤ ਕਰਦਾ ਮਿਲ ਗਿਆ, ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਦੇਣਾ, ਵੱਢ ਕੇ ਚੌਂਕ 'ਚ ਟੰਗਾਂਗੇ ਅਸੀਂ ਬਿਲਕੁਲ।
ਵੱਢਣਾ।
ਜਿਹੜਾ ਕੋਈ ਬਾਹਰਲੇ ਅਰਬ ਕੰਟਰੀਆਂ 'ਚ ਕਿਤੇ ਕਤਲ ਹੋ ਜਾਂਦਾ ਹੈ ਜਾਂ ਕੋਈ ਰੇਪ ਹੋ ਜਾਂਦਾ, ਉਸ ਟਾਈਮ ਉਹਨੂੰ ਮੌਤ ਦੀ ਸਜ਼ਾ ਦੇ ਦਿੰਦੇ ਆ, ਕੋਈ ਉੱਥੇ ਹਰਕਤ ਨਹੀਂ ਹੁੰਦੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਵਿੱਚ ਕਦੀ 40 ਸਾਲ 'ਚ ਰੇਪ ਹੋਇਆ ਸੀ? ਕਿਉਂਕਿ ਉਹ ਦੇਸ਼ ਨਿਕਾਲਾ ਦੇ ਦਿੰਦੇ ਸੀ। ਹੁਣ ਤੇ ਕੀ ਅਗਲਾ 5-7 ਸਾਲ ਕੱਟ ਕੇ ਫੇਰ ਆ ਜਾਂਦਾ। ਹੁਣ ਇਹ ਲੀਡਰਾਂ ਦੇ ਬੱਚੇ ਤੇ ਪੁਲਿਸ ਵਾਲੇ ਕੋਲ ਆ, ਜਿਪਸੀ 'ਚ ਲੈ ਕੇ ਜਾਂਦੇ ਆ ਸਕੂਲੇ, ਜਿਪਸੀ 'ਚ ਲੈ ਕੇ ਆ ਜਾਂਦੇ। ਹੁਣ ਆਮ ਬੰਦਾ ਕੀ ਕਰੂਗਾ? ਜਦੋਂ ਇਹੋ ਜਿਹੀ ਕੋਈ ਹਰਕਤ ਕਰਦਾ ਬੱਚੇ ਦੇ ਨਾਲ, ਯਾਰ ਤੁਸੀਂ ਉਹਨੂੰ ਕਿਉਂ ਬਖਸ਼ਦੇ ਜੇ? ਭੀੜ ਦਾ ਕਤਲ ਕਿੱਥੋਂ ਤੱਕ ਜਾਂਦਾ ਕਦੀ ਵੇਖਿਆ ਆਪਾਂ? ਜਦੋਂ ਭੀੜ 'ਚ ਕਤਲ ਹੁੰਦਾ ਨਾ, ਉਹ 6 ਮਹੀਨਿਆਂ 'ਚ ਬਰੀ ਹੋ ਜਾਂਦਾ। ਇਹ ਹੈ। ਹੁਣ ਜਿਹੜੇ ਲੀਡਰ ਕਹਿੰਦੇ ਵੀ ਕੁਛ ਨਹੀਂ ਹੋਇਆ, ਜੇ ਇਹ ਪੁੱਛੇ ਉਹ ਲੀਡਰ ਨੂੰ ਜਾ ਕੇ ਉਹਦੇ ਮੀਡੀਆ 'ਚ ਇੰਟਰਵਿਊ ਲਓ ਵੀ ਜੇ ਤੇਰੇ ਬੱਚੇ ਨਾਲ ਹੁੰਦਾ ਤੇ ਤੂੰ ਕੀ ਕਰਦਾ, ਫਿਰ ਕੀ ਕਰਦੇ? ਕੀ ਗੱਲ ਉਹਨਾਂ ਨੂੰ ਕੋਈ ਦੁੱਖ ਨਹੀਂ? ਹਜੇ ਤੱਕ ਪੰਜਾਬ 'ਚ ਏਡੇ ਏਡੇ ਠੇਕੇਦਾਰ, ਏਡੇ ਵੱਡੇ ਵੱਡੇ ਲੀਡਰ, ਐਮਪੀ, ਐਮਐਲਏ, ਕਿਸੇ ਦਾ ਬਿਆਨ ਆਇਆ? ਕੀ ਗੱਲ ਉਹਨਾਂ ਦਾ ਮੂੰਹ ਟੁੱਟ ਗਿਆ? ਕਰੋਂ ਸ਼ਰਮ ਆਉਂਦੀ ਬੋਲਣ ਲੱਗਿਆ ਪੰਜਾਬ ਲਈ? ਵੋਟਾਂ ਮੰਗਦੇ ਪਿੰਡਾਂ 'ਚ ਧੱਕੇ ਖਾਂਦੇ ਫਿਰਦੇ ਆ। ਕੀ ਅੱਜ ਉਹ ਬੋਲ ਨਹੀਂ ਸਕਦੇ ਵੀ ਐਡਾ ਵੱਡਾ ਜ਼ੁਲਮ ਹੈ ਬੱਚੇ ਨਾਲ, ਐਡਾ ਐਡਾ ਵੱਡਾ ਜ਼ੁਲਮ ਬੱਚੇ ਦੇ ਨਾਲ ਕਰਦਾ ਹੈ, ਉਹੋ ਜਿਹੇ ਬੰਦੇ ਲਈ ਕੋਈ ਮਾਫੀ ਨਹੀਂ, ਉਹਨੂੰ ਝਟਕ ਕੇ ਸੋਧਾ ਲਾ ਦੇਣਾ ਚਾਹੀਦਾ ਖਾਲਸਾ ਪੰਥ ਨੂੰ।
ਪੰਜਾਬ ਸਾਰਾ ਪੁੱਛ ਗੱਲਬਾਤ ਹੋਈ ਹੈ ਜੀ।
ਕਸੂਰ ਬੱਚੇ ਦਾ ਨਹੀਂ, ਸਾਡਾ ਕਸੂਰ ਹੈ, ਬੱਚੇ ਦਾ ਕਸੂਰ ਕੋਈ ਨਹੀਂ। ਸਾਡਾ ਕਸੂਰ ਤਾਂ ਅਸੀਂ ਘਰਾਂ 'ਚ ਵਾੜੇ, ਅਸੀਂ ਘਰਾਂ 'ਚ ਰੱਖੇ। ਸਾਡੇ ਕਈ ਜ਼ਿਮੀਂਦਾਰਾਂ ਨੂੰ ਕਹਿ ਦੋ ਵੀ ਤੁਸੀਂ ਪ੍ਰਵਾਸੀ ਘਰਾਂ 'ਚ ਵਾੜੇ ਆ, ਉਹ ਕਹਿੰਦੇ ਅਸੀਂ ਰੱਖੇ ਆ।
ਕੁਰਾਲੀ ਸ਼ਹਿਰ ਦੀ ਤਸਵੀਰਾਂ ਦਿਖਾ ਰਹੇ ਆ, ਲਾਈਟਾਂ ਦੇ ਉੱਪਰ ਪਹੁੰਚੇ ਆ। ਇਸ ਵਕਤ ਪ੍ਰਵਾਸੀਆਂ ਦੇ ਰੋਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਕੁਰਾਲੀ ਦੀਆਂ ਲਾਈਟਾਂ ਪੂਰੀ ਤਰ੍ਹਾਂ ਜਾਮ ਕਰ ਦਿੱਤੀਆਂ ਗਈਆਂ ਨੇ। ਸਾਡੇ ਨਿਹੰਗ ਸਿੰਘ ਜਥੇਬੰਦੀ ਇੱਥੇ ਪਹੁੰਚੇ ਨੇ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ ਮੋਹਾਲੀ ਤੋਂ ਪਹੁੰਚੇ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਧਰਨੇ ਲਗਾਉਣੇ, ਰੋਡ ਜਾਮ ਕਰਨੇ, ਇਹ ਹੱਲ ਹੈਗਾ ਕੋਈ?
ਦੇਖੋ, ਜਦੋਂ ਸਰਕਾਰਾਂ ਅੰਨੀਆਂ ਬੋਲੀਆਂ ਹੋ ਜਾਣ ਨਾ, ਸਰਕਾਰਾਂ ਨੂੰ ਦੱਸਣਾ ਪੈਂਦਾ, ਸੁਣਾਉਣਾ ਪੈਂਦਾ।
ਜੀ
ਦੇਖੋ, ਸਾਨੂੰ ਪਤਾ ਵੀ ਧਰਨੇ ਲਾ ਕੇ ਕੋਈ ਹੱਲ ਨਹੀਂ, ਪਰ ਅਸੀਂ ਧਰਨੇ ਇਕੱਲੇ ਧਰਨੇ ਨਹੀਂ ਲਾਉਣੇ ਹੈਗੇ।
ਜੀ
ਅਸੀਂ ਹੁਣ ਇਹੀ ਕਰਦੇ ਵੀ ਜਿਹੜਾ ਵੀ ਕੋਈ ਕਿਸੇ ਬੱਚੇ ਨਾਲ ਗਲਤ ਕੰਮ ਕਰਦਾ, ਦੇਖੋ ਇੰਨਾ ਵੱਡਾ ਜ਼ੁਲਮ, ਐਡਾ ਵੱਡਾ ਦੁੱਖ, ਤਾਂ ਦੇਖੋ ਅਸੀਂ ਨਿਹੰਗ ਸਿੰਘਾਂ ਨੇ ਮਾਫ ਨਹੀਂ ਕਰਨਾ, ਕਿਉਂਕਿ ਲੋਕ ਪਹਿਲੋਂ ਕਹਿੰਦੇ ਨਿਹੰਗ ਸਿੰਘ ਧੱਕਾ ਕਰਦੇ ਜੀ, ਇਹ ਤਾਲਿਬਾਨ ਵਾਂਗੂ ਟੰਗ ਦਿੰਦੇ।
ਜੀ,
ਜਿਹੜਾ ਸਾਨੂੰ ਕਿਸੇ ਬੱਚੇ ਨਾਲ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਅਸੀਂ ਵੱਢ ਕੇ ਚੌਂਕ 'ਚ ਟੰਗਣਾ, ਸਾਡੇ ਤੇ ਪਰਚੇ ਹੋ ਜਾਣ, ਸਾਡੇ 10-10 ਸਾਲ ਅਸੀਂ ਕੱਟ ਆਵਾਂਗੇ ਸਿੰਘ ਸਾਡੇ, ਪਰ ਅਸੀਂ ਜਿਹੜਾ ਕੋਈ ਗਲਤ ਹਰਕਤ ਕਰਦਾ ਮਿਲ ਗਿਆ, ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਦੇਣਾ, ਵੱਢ ਕੇ ਚੌਂਕ 'ਚ ਟੰਗਾਂਗੇ ਅਸੀਂ ਬਿਲਕੁਲ।
ਵੱਢਣਾ ਕੋਈ ਹੱਲ ਹੈਗਾ? ਫਿਰ ਕਾਨੂੰਨ ਹੱਥ 'ਚ ਲੈ ਰਹੇ ਹੋ ਤੁਸੀਂ ਆਪਣਾ?
ਬਹੁਤ ਵੱਡਾ ਹੱਲ, ਬਹੁਤ ਵੱਡਾ ਹੱਲ। ਤੁਸੀਂ ਬਾਹਰਲੇ ਵਿਦੇਸ਼ਾਂ 'ਚ ਦੇਖ ਲਓ, ਸਾਊਦੀ ਅਰਬ 'ਚ ਦੇਖਿਆ ਕਦੇ ਕਤਲ ਹੁੰਦਾ? ਕੋਈ ਰੇਪ ਹੁੰਦਾ? ਜਿਹੜਾ ਕੋਈ ਬਾਹਰਲੇ ਅਰਬ ਕੰਟਰੀਆਂ 'ਚ ਕਿਤੇ ਕਤਲ ਹੋ ਜਾਂਦਾ ਹੈ ਜਾਂ ਕੋਈ ਰੇਪ ਹੋ ਜਾਂਦਾ, ਉਸ ਟਾਈਮ ਉਹਨੂੰ ਮੌਤ ਦੀ ਸਜ਼ਾ ਦੇ ਦਿੰਦੇ ਆ, ਕੋਈ ਉੱਥੇ ਹਰਕਤ ਨਹੀਂ ਹੁੰਦੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਵਿੱਚ ਕਦੀ 40 ਸਾਲ 'ਚ ਰੇਪ ਹੋਇਆ ਸੀ? ਕਿਉਂਕਿ ਉਹ ਦੇਸ਼ ਨਿਕਾਲਾ ਦੇ ਦਿੰਦੇ ਸੀ। ਹੁਣ ਤੇ ਕੀ ਅਗਲਾ 5-7 ਸਾਲ ਕੱਟ ਕੇ ਫੇਰ ਆ ਜਾਂਦਾ। ਜੇ ਕੋਈ ਪ੍ਰੂਫ ਹੀ ਨਹੀਂ। ਇਸ ਕਰਕੇ ਆਪਾਂ ਨੂੰ ਤਕੜੇ ਹੋਣ ਦੀ ਲੋੜ ਏ। ਹੋਰ ਮਸਲਿਆਂ ਕੋ ਕਾਨੂੰਨ ਕੋ ਜਾਓ, ਪਰ ਜਦੋਂ ਕੋਈ ਬੱਚੇ ਦੇ ਨਾਲ ਗਲਤ ਹਰਕਤ ਕਰਦਾ ਹੈ, ਐਡਾ ਵੱਡਾ ਜ਼ੁਲਮ ਬੱਚੇ ਦੇ ਨਾਲ ਕਰਦਾ ਹੈ, ਉਹੋ ਜਿਹੇ ਬੰਦੇ ਲਈ ਕੋਈ ਮਾਫੀ ਨਹੀਂ, ਉਹਨੂੰ ਝਟਕ ਕੇ ਸੋਧਾ ਲਾ ਦੇਣਾ ਚਾਹੀਦਾ ਖਾਲਸਾ ਪੰਥ ਨੂੰ।
ਪੰਜਾਬ ਸਾਰਾ ਪੁੱਛ ਰਿਹਾ ਕਸੂਰ ਕੀ ਸੀ ਉਹ ਬੱਚੇ ਦਾ, ਪ੍ਰਵਾਸੀ ਨੇ ਕਿਉਂ ਗਲਤ ਕੰਮ ਕੀਤਾ? ਨਾ ਪ੍ਰਵਾਸੀ ਦੇ ਕੋਈ ਬਿਆਨ ਆਏ ਨੇ, ਨਾ ਕੋਈ ਗੱਲਬਾਤ ਹੋਈ ਹੈ ਜੀ।
ਕਸੂਰ ਬੱਚੇ ਦਾ ਨਹੀਂ, ਸਾਡਾ ਕਸੂਰ ਹੈ, ਬੱਚੇ ਦਾ ਕਸੂਰ ਕੋਈ ਨਹੀਂ। ਸਾਡਾ ਕਸੂਰ ਤਾਂ ਅਸੀਂ ਘਰਾਂ 'ਚ ਵਾੜੇ, ਅਸੀਂ ਘਰਾਂ 'ਚ ਰੱਖੇ। ਸਾਡੇ ਕਈ ਜ਼ਿਮੀਂਦਾਰਾਂ ਨੂੰ ਕਹਿ ਦੋ ਵੀ ਤੁਸੀਂ ਪ੍ਰਵਾਸੀ ਘਰਾਂ 'ਚ ਵਾੜੇ ਆ, ਉਹ ਕਹਿੰਦੇ ਅਸੀਂ ਰੱਖੇ ਆ। ਪਰ ਗਾਂਹ ਤੋਂ ਪਿੰਡਾਂ 'ਚ ਮਤੇ ਪੈ ਰਹੇ, ਜਿਹਨੇ ਕੋਈ ਪ੍ਰਵਾਸੀ ਕੰਮ ਕਰਨ ਲਈ ਰੱਖਣਾ ਹੈ, ਮੋਟਰ ਤੇ ਰੱਖੇ ਤੇ ਆਪਣਾ ਥਾਣੇ 'ਚ ਲਿਖ ਕੇ ਦੇਵੇ ਵੀ ਮੇਰੀ ਜ਼ਿੰਮੇਵਾਰੀ ਤੇ ਰਹੇਗਾ। ਤੇ ਬਾਕੀ ਜਦੋਂ ਹਰਕਤਾਂ ਕਰਦਾ ਮਿਲ ਗਿਆ ਸਾਨੂੰ ਤੇ ਅਸੀਂ ਪ੍ਰਵਾਸੀ ਵੀ ਮਾਰ ਦੇਣਾ ਤੇ ਜਿਹਨੇ ਰੱਖਿਆ ਉਹਦੀ ਵੀ ਛਿੱਤਰ ਪਰੇਡ ਕਰਨੀ ਆ।
ਨਹੀਂ, ਹੁਣ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ, ਤੁਸੀਂ ਪੰਚਾਂ ਸਰਪੰਚਾਂ ਨੂੰ ਕੋਈ ਗੱਲਬਾਤ ਹੋਈ ਹੈ? ਕਿਉਂਕਿ ਅੱਜ ਇੱਕ ਵੱਡਾ ਇਕੱਠ ਹੋਇਆ ਇੱਥੇ, ਕਿ ਹੋਰ ਪੰਚਾਇਤਾਂ ਵੀ ਤੁਹਾਡੇ ਤੱਕ ਸੰਪਰਕ ਕਰ ਰਹੀ ਹੋਣੀ ਇਸ ਮਸਲੇ ਸੰਬੰਧੀ?
ਉਹ ਪੰਚਾਇਤਾਂ ਨਾਲ ਕਈਆਂ ਨਾਲ ਗੱਲ ਹੋ ਰਹੀ ਹੈ, ਸਾਰਿਆਂ ਨੂੰ ਕਹਿ ਰਹੀ ਮਤੇ ਲਿਖ ਕੇ ਪਾਓ, ਜਿਹਨੂੰ ਪ੍ਰਵਾਸੀ ਦੀ ਲੋੜ ਹੈ ਮੋਟਰ ਤੇ ਰੱਖੋ ਤੇ ਥਾਣੇ 'ਚ ਲਿਖ ਕੇ ਦੇ ਕੇ ਆਓ ਵੀ ਅਸੀਂ ਇੰਨੇ ਬੰਦੇ ਰੱਖੇ ਆ, ਵੀ ਆਹ ਸਾਡੀ ਆਪਣੀ ਜ਼ਿੰਮੇਵਾਰੀ ਆ, ਆਪਣੀ ਜ਼ਿੰਮੇਵਾਰੀ ਤੇ ਰੱਖੋ।
ਜੀ। ਜੀ।
ਨਹੀਂ ਤੇ ਅਸੀਂ ਜਿਹੜਾ ਪ੍ਰਵਾਸੀ ਕੋਈ ਗਲਤ ਫਿਰਦਾ ਮਿਲ ਗਿਆ ਫਿਰ ਨਾ ਹੀ ਨਹੀਂ ਬਖਸ਼ਣਾ ਗਾ।
ਪੰਜਾਬ ਤਾਂ ਬਾਈਕਾਟ ਕਰ ਰਿਹਾ ਹੈ, ਪਰ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਹੋਣੀ ਤਾਂ ਨਾਰਾਜ਼ ਆਏ ਨੇ ਕਿਤੇ ਨਾ ਕਿਤੇ। ਉਹ ਕਹਿੰਦੇ ਵੀ ਜੋ ਕੋਈ ਕੰਮ ਕਰਨ ਆ ਰਿਹਾ ਤਾਂ ਆ ਲੈਣ ਤੋਂ, ਕੋਈ ਚੱਕਰ ਨਹੀਂ, ਸਾਡੇ ਪੰਜਾਬੀ ਵੀ ਤਾਂ ਬਾਹਰ ਕੰਮ ਕਰਨ ਜਾਂਦੇ ਨੇ।
ਦੇਖੋ, ਜੇ ਪੰਜਾਬੀ ਕੰਮ ਕਰਨ ਜਾਂਦੇ ਇਹੋ ਜਿਹੀ ਹਰਕਤਾਂ ਤਾਂ ਨਹੀਂ ਕਰਦੇ। ਜਿਹੋ ਜਿਹੇ ਬੱਚੇ ਨਾਲ ਜ਼ੁਲਮ ਹੋਇਆ, ਪੰਜਾਬੀ ਜ਼ੁਲਮ ਕਰਦੇ ਫਿਰਦੇ ਕੈਨੇਡਾ ਅਮਰੀਕਾ 'ਚ, ਦੇਖਿਆ ਕਿਸੇ ਨੇ?
ਨਹੀਂ ਹੁੰਦਾ ਜੀ।
ਦੇਖੋ, ਹੁਣ ਸੀਐਮ ਸਾਹਿਬ ਕਹਿ ਰਹੇ ਆ, ਕੀ ਅਸੀਂ ਜਾ ਕੇ ਹਿਮਾਚਲ 'ਚ ਜ਼ਮੀਨ ਲੈ ਸਕਦਾ ਕੋਈ? ਕੀ ਅਸੀਂ ਰਾਜਸਥਾਨ 'ਚ ਲੈ ਸਕਦਾ? ਉਹ ਸਾਨੂੰ ਉੱਥੇ ਕਿਉਂ ਨਹੀਂ ਮਿਲਦੀ? ਉਹ ਇੱਥੇ ਆ ਕੇ ਲੈ ਲੈਂਦੇ, ਇਹ ਮਤਾ ਨਹੀਂ ਪੈ ਸਕਦਾ? ਪੈਣਾ ਚਾਹੀਦਾ। ਪਰ ਗਾਂਹ ਜਿਹੜਾ ਪੰਜਾਬ ਦਾ ਸੀਐਮ ਹੋਏਗਾ ਉਹਨੂੰ ਇਹ ਮਤੇ ਪਾਉਣੇ ਪੈਣੇ ਆ, ਉਹਨੂੰ ਵੋਟ ਪਾਉਣੀ ਅਸੀਂ ਸਾਰਿਆਂ ਨੇ, ਸਾਰੇ ਪੰਜਾਬ ਨੇ। ਇਹ ਮਤਾ ਵੀ ਸਾਡੇ ਉਹ ਜ਼ਮੀਨ ਲਵੇ ਜਿਹੜਾ ਸਾਨੂੰ ਉੱਥੇ ਦੇਵੇ। ਜਿਹੜੇ ਵੀ ਪ੍ਰਵਾਸੀ ਨੇ ਗਲਤ ਕੰਮ ਕੀਤਾ ਸੀ ਬਿਲਕੁਲ ਨਹੀਂ ਬਖਸ਼ਣਾ, ਧਿਆਨ ਨਾਲ ਸੁਣ ਲਓ ਸਰ।
ਕਹਿੰਦੇ ਪ੍ਰਵਾਸੀ ਜਦੋਂ ਯੂਪੀ ਤੋਂ ਬਿਹਾਰ ਚੋਂ ਪੰਜਾਬ ਦੇ ਵਿੱਚ ਆਉਂਦੇ ਨੇ ਕੰਮ ਕਰ ਰਹੇ, ਇਹਨਾਂ ਦੇ ਉੱਧਰ ਵੀ ਵੋਟ ਹੁੰਦੀ, ਇੱਧਰ ਵੀ ਵੋਟ ਹੁੰਦੀ ਹੈ। ਦੋ ਦੋ ਤਾਂ ਪੰਜ ਪੰਜ ਤਾਂ ਇਹਨਾਂ ਦੇ ਆਧਾਰ ਕਾਰਡ ਹੁੰਦੇ ਨੇ, ਜਾਂ ਇਦਾਂ ਦੀ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ।
ਦੇਖੋ, ਸਰਕਾਰਾਂ ਦੇ ਮਸਲੇ ਸਰਕਾਰਾਂ ਨੂੰ ਦੇਖਣਾ ਚਾਹੀਦਾ।
ਜੀ।
ਸਰਕਾਰ ਜਿੰਨੇ ਐਸਐਸਪੀ ਮੋਹਾਲੀ, ਰੋਪੜ, ਪੂਰੇ ਪੰਜਾਬ ਦੇ ਉਹ ਜਿੰਨੇ ਵੀ ਪ੍ਰਵਾਸੀ ਰਹਿ ਰਹੇ ਆ, ਉਹਨਾਂ ਦਾ ਆਧਾਰ ਕਾਰਡ, ਵੋਟ ਕਾਰਡ ਚੈੱਕ ਕਰੇ ਤੇ ਕੱਲ ਨੂੰ ਕੋਈ ਗਲਤ ਕੰਮ ਹੋ ਗਿਆ ਤੇ ਪ੍ਰਸ਼ਾਸਨ ਵੀ ਇਹ 'ਚ ਕਟਾਰੇ 'ਚ ਖੜਾ ਹੋਊਗਾ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੈ ਦੇਖਣਾ ਵੀ ਇੱਕ ਪ੍ਰਵਾਸੀ ਦੇ ਚਾਰ ਚਾਰ ਆਧਾਰ ਕਾਰਡ ਕਿੱਥੋਂ ਆ ਗਏ। ਇਸ ਕਰਕੇ ਪ੍ਰਸ਼ਾਸਨ ਵੀ ਧਿਆਨ ਦੇਵੇ ਇਹ ਚੀਜ਼ ਤੇ, ਹੁਣ ਤੋਂ ਕਾਰਵਾਈ ਸ਼ੁਰੂ ਕਰ ਦੇ, ਕਿਉਂਕਿ ਰੋਲਾ ਵਧੂਗਾ। ਜਿਹੜਾ ਕੋਈ ਪੂਰੇ ਪ੍ਰੂਫਾਂ ਨਾਲ ਰਹਿ ਰਿਹਾ, ਉਹ ਸਹੀ ਢੰਗ ਨਾਲ ਕੱਲੀ ਕੱਲੀ ਥਾਣੇ 'ਚ ਕੋਈ ਉਹ ਹੋਣੀ ਚਾਹੀਦੀ ਵੀ ਇੱਥੇ ਰਹਿ ਰਿਹਾ, ਜਿਹਦੇ ਕੋਲ ਕੋਈ ਪ੍ਰੂਫ ਨਹੀਂ ਉਹ ਆਪਣਾ ਜਾਵੇ।
ਜੀ।
ਜੇ ਰੱਖਣਾ ਕਿਸੇ ਨੇ ਤਾਂ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ ਉਹਨੂੰ।
ਕਿ ਤੁਸੀਂ ਕੋਈ ਵੱਡਾ ਐਕਸ਼ਨ ਵੀ ਲੈ ਸਕਦੇ ਹੋ? ਨਿਹੰਗ ਸਿੰਘ ਜਥੇਬੰਦੀਆਂ ਪੰਜਾਬ ਦੇ ਵਿੱਚ ਇੰਨੀ ਨੇ, ਕੋਈ ਮੀਟਿੰਗ ਰੱਖੋਗੇ ਇਸ ਸੰਬੰਧੀ ਪ੍ਰਵਾਸੀਆਂ ਪ੍ਰਤੀ?
ਦੇਖੋ, ਬੜੀ ਚੜ੍ਹਦੀ ਕਲਾ ਸਾਰੇ ਮੀਟਿੰਗ ਕਰ ਰਹੇ, ਜਥੇਬੰਦੀਆਂ ਵੀ ਮੀਟਿੰਗ ਕਰ ਰਹੀ ਹੈ, ਕਿਉਂਕਿ ਅੱਜ ਪੰਜਾਬ ਦੇ ਨੂੰ ਖੜਨ ਦੀ ਲੋੜ ਹੈ।
ਜੀ।
ਦੇਖੋ, ਕੋਈ ਛੋਟੀ ਮੋਟੀ ਲੜਾਈ ਹੁੰਦੀ ਬੜੇ ਹੱਲ ਨੇ, ਪਰ ਇੰਨਾ ਇੱਕ ਬੱਚੇ ਤੇ ਜ਼ੁਲਮ ਕਰਨਾ ਤੁਸੀਂ ਵੇਖਿਆ ਸਾਰਿਆਂ ਨੇ। ਦੇਖੋ, ਅਸੀਂ ਪੂਰੀ ਵੀਡੀਓ ਨਹੀਂ ਵੇਖ ਸਕਦੇ ਉਹ ਬੱਚੇ ਵਾਲੀ, ਨਾ ਉਹਦੇ ਪਰਿਵਾਰ ਨੂੰ ਵੇਖ ਸਕਦੇ।
ਜੀ।
ਤੁਸੀਂ ਵੀ ਸਾਰੇ ਪਰਿਵਾਰਾਂ ਵਾਲੇ, ਸਾਰੇ ਬੱਚਿਆਂ ਵਾਲੇ ਆ, ਜੇ ਇਹੀ ਸਾਡੇ ਬੱਚੇ ਨਾਲ ਹਰਕਤ ਹੋਵੇ ਕੀ ਅਸੀਂ ਕੀ ਕਰਾਂਗੇ?
ਜੀ।
ਪਰ ਉਹ ਸਾਡਾ ਬੱਚਾ ਸੀ, ਸਾਡੇ ਪੰਜਾਬ ਦਾ ਬੱਚਾ ਸੀ। ਸਾਡੇ ਕੋਲ ਕੋਈ ਗਾਂਹ ਮਾਫੀ ਦੀ ਉਮੀਦ ਨਾ ਰੱਖੇ, ਨਾ ਅਸੀਂ ਕਾਨੂੰਨ ਕੋ ਜਾਣਾ। ਜਿਹੜਾ ਸਾਨੂੰ ਕਿਸੇ ਬੱਚੇ ਨਾਲ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਅਸੀਂ ਬਿਲਕੁਲ ਨਿਹੰਗਾ ਸਿੰਘਾਂ ਵਾਲਾ ਸੋਧਾ ਲਾ ਕੇ ਚੌਂਕ 'ਚ ਟੰਗ ਦੇਣਾ।
ਉਹ ਉਸ ਬੱਚੇ ਨਾਲ ਦਰਿੰਦਗੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਪਰਸੋਂ ਜਲੰਧਰ ਤੋਂ ਵੀ ਖਬਰ ਆਈ, ਤੁਸੀਂ ਦੇਖੀ ਹੋਣੀ ਹੈ, ਫਿਰ ਪ੍ਰਵਾਸੀ ਛੋਟੀ ਜਿਹੀ ਬੱਚੀ ਨੂੰ ਕਮਰੇ ਦੇ ਵਿੱਚ ਲੈ ਜਾਂਦਾ, ਉਸ ਤੋਂ ਬਾਅਦ ਚਲੋ ਮੁਹੱਲੇ ਦੇ ਵਿੱਚ ਰੌਲਾ ਪੈ ਜਾਂਦਾ, ਪ੍ਰਵਾਸੀ ਨੂੰ ਕੱਢਿਆ ਜਾਂਦਾ, ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਲੈ ਕੇ ਜਾਂਦੀ ਹੈ ਉਸ ਨੂੰ।
ਉਹ ਦੇਖੋ ਸਾਡੇ ਪਰਿਵਾਰਾਂ ਦੀ ਗਲਤੀ, ਜਦੋਂ ਇਹੋ ਜਿਹੀ ਕੋਈ ਹਰਕਤ ਕਰਦਾ ਬੱਚੇ ਦੇ ਨਾਲ, ਯਾਰ ਤੁਸੀਂ ਉਹਨੂੰ ਕਿਉਂ ਬਖਸ਼ਦੇ ਜੇ? ਭੀੜ ਦਾ ਕਤਲ ਕਿੱਥੋਂ ਤੱਕ ਜਾਂਦਾ ਕਦੀ ਵੇਖਿਆ ਆਪਾਂ? ਜਦੋਂ ਭੀੜ 'ਚ ਕਤਲ ਹੁੰਦਾ ਨਾ, ਉਹ 6 ਮਹੀਨਿਆਂ 'ਚ ਬਰੀ ਹੋ ਜਾਂਦਾ। ਇਸ ਕਰਕੇ ਸਾਰਿਆਂ ਨੂੰ ਇਹ ਕਹਿੰਦੇ, ਇਹੋ ਜਿਹੀ ਹਰਕਤ ਕਰਦਾ ਕੋਈ, ਉਹਨੂੰ ਨਾ ਬਖਸ਼ੋ, ਇਕੱਠੇ ਹੋ ਕੇ ਮਾਰ ਮੁਰ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਜੇ ਚਾਰ ਪਿੰਡ ਦੇ ਮੁੰਡੇ ਜੇਲ੍ਹ ਕੱਟ ਆਉਣਗੇ, ਪਰ ਸੁਧਾਰ ਹੋ ਜਾਊਗਾ। ਕੋਈ ਵੀ ਬੰਦਾ ਵੀ ਉਹਨੂੰ ਅਕਲ ਆ ਜਾਊਗਾ ਵੀ ਇਹੋ ਜਿਹੇ ਕੰਮ ਹੁੰਦੇ ਆ ਜਦੋਂ ਅਸੀਂ ਇੱਕ ਨਿੱਕੇ ਨਿੱਕੇ ਬੱਚਿਆਂ ਨਾਲ ਹਰਕਤ ਕਰਦੇ ਆ, ਜ਼ੁਲਮ ਕਰਦੇ ਆ ਬੱਚਿਆਂ ਤੇ।
ਇੱਕ ਬਾਬਾ ਜੀ ਆਖਰੀ ਸਵਾਲ ਹੈ, ਕਹਿੰਦੇ ਵੀ ਗਲਤੀ ਤਾਂ ਉਸ ਪ੍ਰਵਾਸੀ ਨੇ ਕੀਤੀ ਹੈ, ਦੋ ਚਾਰ ਬੰਦੇ ਹੋਣਗੇ ਜਿਹੜੇ ਖਰਾਬ ਕਰ ਰਹੇ ਨੇ, ਪਰ ਸਾਰਿਆਂ ਦਾ ਕਸੂਰ ਕੀ ਹੈ? ਬਾਕੀ ਪ੍ਰਵਾਸੀ 20-20, 25-25 ਸਾਲਾਂ ਤੋਂ, 40-40 ਸਾਲਾਂ ਤੋਂ ਇੱਥੇ ਪਰਿਵਾਰਾਂ ਸਮੇਤ ਰਹਿ ਰਹੇ ਨੇ, ਉਹਨਾਂ ਦਾ ਕਸੂਰ ਕੀ ਹੋ ਸਕਦਾ?
ਦੇਖੋ, ਇਹ ਸਰਕਾਰ ਜ਼ਿੰਮੇਵਾਰੀ ਲਵੇ, ਜਿਹੜੇ ਹੁਣ ਰਹਿ ਰਹੇ ਆ ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਰਹਿਣ, ਪਰ ਗਾਂਹ ਇਹਨਾਂ ਦੇ ਆਧਾਰ ਕਾਰਡ ਬੰਦ ਹੋਣੇ ਚਾਹੀਦੇ ਆ, ਜਿਨ੍ਹਾਂ ਦਾ ਕੋਈ ਆਪਾਂ ਨੂੰ ਪਤਾ ਹੀ ਨਹੀਂ ਕ੍ਰਿਮੀਨਲ ਬੰਦੇ ਕਿੱਥੋਂ ਕਿੱਥੋਂ ਆ ਰਹੇ ਆ। ਤੇ ਆਉਣ ਵਾਲੇ ਟਾਈਮ ਤੇ ਆਪਾਂ ਸੁਧਾਰ ਇਹਨਾਂ ਦਾ ਕਰਨਾ ਪੈਣਾ ਆਪਾਂ ਨੂੰ। ਜਿਹੜਾ ਕੋਈ ਸਹੀ ਰਹਿ ਰਿਹਾ ਪੁਰਾਣੇ ਆਧਾਰ ਕਾਰਡ, ਵੋਟ ਕਾਰਡ, ਉਹ ਪਰਿਵਾਰਾਂ ਵਾਂਗੂ ਰਹਿਣ, ਬੰਦਿਆਂ ਵਾਂਗੂ।
ਜੀ,
ਤੇ ਜਿਹੜੇ ਨਵੇਂ, ਇਹਨਾਂ ਦੇ ਬਿਲਕੁਲ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਕੋਈ ਇਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ। ਜਿਹਨੂੰ ਲੋੜ ਹੈ ਕੰਮ ਕਰਨ ਵਾਸਤੇ, ਕਿਸੇ ਫੈਕਟਰੀ ਵਾਲੇ ਨੇ ਰੱਖੇ ਆ, ਉਹ ਆਪਣਾ ਲਿਖ ਕੇ ਦੇਵੇ ਵੀ ਇੰਨੇ ਮਜ਼ਦੂਰ ਮੈਂ ਰੱਖੇ ਆ ਤੇ ਮੇਰੀ ਇਹਦੀ ਜ਼ਿੰਮੇਵਾਰੀ ਹੋਏਗੀ।
ਇੱਕ ਕੁਰਾਲੀ ਦੇ ਵਿੱਚ ਪਹੁੰਚੇ ਹੋ, ਬੀਤੀ ਰਾਤ ਇੱਥੋਂ ਦੇ ਨੌਜਵਾਨਾਂ ਵੱਲੋਂ ਰੇਹੜੀਆਂ ਬੰਦ ਕਰਾਈ ਗਈਆਂ ਪ੍ਰਵਾਸੀਆਂ ਦੀ, ਚੁਕਾਈ ਗਈ ਇੱਥੋਂ।
ਬਿਲਕੁਲ ਸਹੀ ਗੱਲ ਹੈ, ਜਿਨ੍ਹਾਂ ਤੇ ਜ਼ੁਲਮ ਹੋਇਆ ਹੈ, ਹੁਣ ਜਿਹੜੇ ਲੀਡਰ ਕਹਿੰਦੇ ਵੀ ਕੁਝ ਨਹੀਂ ਹੋਇਆ, ਜੇ ਇਹ ਪੁੱਛੇ ਉਹ ਲੀਡਰ ਨੂੰ ਜਾ ਕੇ ਉਹਦੇ ਮੀਡੀਆ 'ਚ ਇੰਟਰਵਿਊ ਲਓ ਵੀ ਜੇ ਤੇਰੇ ਬੱਚੇ ਨਾਲ ਹੁੰਦਾ ਤੇ ਤੂੰ ਕੀ ਕਰਦਾ, ਫਿਰ ਕੀ ਕਰਦੇ? ਕੀ ਗੱਲ ਉਹਨਾਂ ਨੂੰ ਕੋਈ ਦੁੱਖ ਨਹੀਂ? ਹਜੇ ਤੱਕ ਪੰਜਾਬ 'ਚ ਏਡੇ ਏਡੇ ਠੇਕੇਦਾਰ, ਇਹਦੇ ਵੱਡੇ ਵੱਡੇ ਲੀਡਰ, ਐਮਪੀ, ਐਮਐਲਏ, ਕਿਸੇ ਦਾ ਬਿਆਨ ਆਇਆ? ਕੀ ਗੱਲ ਉਹਨਾਂ ਦਾ ਮੂੰਹ ਟੁੱਟ ਗਿਆ? ਕੋਲੋਂ ਸ਼ਰਮ ਆਉਂਦੀ ਬੋਲਣ ਲੱਗਿਆ ਪੰਜਾਬ ਲਈ? ਵੋਟਾਂ ਮੰਗਦੇ ਪਿੰਡਾਂ 'ਚ ਧੱਕੇ ਖਾਂਦੇ ਫਿਰਦੇ ਆ। ਕੀ ਅੱਜ ਉਹ ਬੋਲ ਨਹੀਂ ਸਕਦੇ ਵੀ ਐਡਾ ਵੱਡਾ ਜ਼ੁਲਮ ਹੋਇਆ ਬੱਚੇ ਨਾਲ, ਐਡਾ ਬੱਚੇ ਨਾਲ ਧੱਕਾ ਹੋਇਆ? ਇਸ ਕਰਕੇ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਆ ਵੀ ਇਕੱਠੇ ਹੋ ਕੇ ਆਪਾਂ ਤਕੜੇ ਹੋਈਏ, ਪੰਜਾਬ ਦੇ ਹੱਕ ਸੱਚ ਲਈ ਖੜੇ ਹੋ ਕੇ ਆਪਾਂ ਪੰਜਾਬ ਨੂੰ ਇੱਕ ਆਜ਼ਾਦੀ ਦਿਵਾਉਣੀ ਹੈ। ਆਜ਼ਾਦੀ ਬੜੀ ਵੱਡੀ। ਜੇ ਸਾਡੀਆਂ ਸਰਕਾਰਾਂ ਵਧੀਆ ਹੋ ਗਈਆਂ ਨਾ, ਪੰਜਾਬ 'ਚ ਕੋਈ ਕ੍ਰਿਮੀਨਲ ਬੰਦਾ ਨਾ ਆਵੇ, ਉਹਦੀ ਹਰ ਬੰਦੇ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਾਡੇ ਪੰਜਾਬ ਸੁਧਰ ਜਾਏਗਾ।
ਜੀ,
ਸਾਡੇ ਬੱਚੇ ਰਾਤ ਨੂੰ 12-12 ਵਜੇ ਵਿੱਚ ਗਲੀਆਂ 'ਚ ਖੇਡਣੇ ਚਾਹੀਦੇ ਆ, ਫਿਰ ਸਾਡਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਜੇ ਅਸੀਂ ਹੁਣ ਘਰ ਵਾਲੇ ਜਿੰਨੇ ਪੜ੍ਹੇ ਲਿਖੇ, ਇਹਨਾਂ ਨੇ ਬੱਚੇ ਲੁਕੋ ਕੇ ਅੰਦਰਾਂ 'ਚ ਵਾੜ ਲੈਣੇ, ਕੀ ਕਰਨਗੇ ਬੱਚੇ ਉਹ?
ਮਾਂ ਬਾਪ ਡਰ ਰਹੇ ਨੇ, ਅੱਜ ਮਾਹੌਲ ਇਦਾਂ ਦਾ ਹੋਇਆ ਅੱਜ ਕੱਲ੍ਹ।
ਬਿਲਕੁਲ ਡਰ ਰਹੇ, ਸਾਰੇ ਡਰ ਰਿਹਾ। ਆ ਜਿੱਦਾਂ ਦਾ ਆਇਆ ਉਦੋਂ ਦੇ ਲੋਕਾਂ ਨੇ ਬੱਚੇ ਘਰਾਂ 'ਚੋਂ ਕੱਢਣੇ ਬੰਦ ਕਰਤੇ ਆ। ਹੁਣ ਇਹ ਲੀਡਰਾਂ ਦੇ ਬੱਚੇ ਤੇ ਪੁਲਿਸ ਵਾਲੇ ਕੋਲ ਆ, ਜਿਪਸੀ 'ਚ ਲੈ ਕੇ ਜਾਂਦੇ ਆ ਸਕੂਲੇ, ਜਿਪਸੀ 'ਚ ਲੈ ਕੇ ਆ ਜਾਂਦੇ। ਹੁਣ ਆਮ ਬੰਦਾ ਕੀ ਕਰੂਗਾ?
ਇਸ ਕਰਕੇ ਆਪਾਂ ਤਕੜੇ ਹੋ ਕੇ ਪੰਜਾਬ ਦੇ ਹੱਕ ਸੱਚ ਲਈ ਖੜਨਾ, ਪੰਜਾਬ ਲਈ ਖੜਨਾ।
ਤੇ ਪਰਿਵਾਰ ਕੋਲ ਜਾ ਰਹੇ ਹੋ ਜੀ ਹੁਸ਼ਿਆਰਪੁਰ ਕੇ ਉਹਨਾਂ ਨੂੰ ਮਿਲਣ?
ਬਿਲਕੁਲ, ਬਾਬਾ ਮਾਨ ਸਿੰਘ ਜੀ 10 ਗੱਡੀਆਂ ਲੈ ਕੇ ਪਰਿਵਾਰ ਨੂੰ ਮਿਲਣਗੇ, ਦੁੱਖ ਸੁਣਨਗੇ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਵੀ ਜਿੱਦਣ ਵੀ ਭਈਆ ਸਾਨੂੰ ਮਿਲ ਗਿਆ, 5-4 ਸਾਲ 'ਚ ਬਾਹਰ ਆ ਗਿਆ, ਅਸੀਂ ਬਿਲਕੁਲ ਮਾਰਾਂਗੇ ਉਹਨੂੰ, ਚੌਂਕ 'ਚ ਵੱਢਾਂਗੇ ਉਹਨੂੰ।
ਵਿੱਚ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ ਵੀਰ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿੱਥੋਂ ਆਏ ਹੋ?
ਚਟੌਲੀ ਪਿੰਡ ਜੀ।
ਚਟੌਲੀ ਪਿੰਡ ਹੈ। ਕਿਵੇਂ ਲੱਗਦਾ ਜਦੋਂ ਪਰਿਵਾਰ ਦਾ ਦੁੱਖ ਸੁਣਦੇ ਹੋ ਵੀ ਛੋਟਾ ਜਿਹਾ ਬੱਚਾ ਹੈ 5 ਸਾਲਾਂ ਦਾ, ਕਤਲ ਕਰ ਦਿੱਤਾ ਜਾਂਦਾ ਬੜੀ ਬੇਰਹਿਮੀ ਨਾਲ? ਕਹਿੰਦੇ ਜੀ ਬਾਪ ਦੇ ਬਿਆਨ ਸੀਗੇ, ਮੂੰਹ ਦੇ ਵਿੱਚ ਕੀੜੇ ਚੱਲ ਰਹੇ ਜਦੋਂ ਉਸ ਬੱਚੇ ਦੀ ਲਾਸ਼ ਦੇਖਦੇ ਨੇ।
ਬਹੁਤ ਰੂਹ ਕੰਬਦੀ ਹੈ ਜੀ ਸੁਣ ਕੇ, ਬਹੁਤ ਰੋਣਾ ਆਉਂਦਾ ਹੈ। ਜਾਂ ਕਹਿੰਦੇ ਵੀ ਬੱਚੇ ਦੇ ਮਤਲਬ ਪ੍ਰਾਈਵੇਟ ਪਾਰਟ 'ਚ ਉਹਨਾਂ ਨੇ ਉਹ ਲੰਘਾਇਆ ਏ। ਬਹੁਤ ਸਾਡੇ ਪਿੰਡ ਵੀ ਵੀਰ, ਚਟੌਲੀ ਪਿੰਡ ਵੀ ਪਿੱਛੇ ਜੇ ਕੁੜੀ ਮਾਰਤੀ, ਸਾਲ ਡੇਢ ਸਾਲ ਹੋ ਗਿਆ, ਬਹੁਤ ਨਿਊਜ਼ ਚੱਲੀ ਸੀ। ਛੋਟੀ ਜਿਹੀ ਕੁੜੀ ਭਈਏ ਨੇ ਮਤਲਬ ਇੱਟਾਂ ਮਾਰ ਮਾਰ ਕੇ ਸਿਰ 'ਚ, ਪਹਿਲਾਂ ਉਹਦੇ ਨਾਲ ਮਤਲਬ ਗਲਤ ਕੰਮ ਕਰਿਆ, ਬਾਅਦ 'ਚ ਉਹਨੇ ਬਈ ਮਤਲਬ ਇੱਟਾਂ ਮਾਰ ਮਾਰ ਮਾਰਤੀ।
ਜੀ। ਹੂੰ
ਹੁਣ ਸਾਡੇ ਪਿੰਡ ਇੰਨੇ ਭਈਏ ਆ, ਮੈਂ ਕਹਿੰਦਾ ਮਤਲਬ ਸਾਡੇ ਪਿੰਡ ਤੇ ਦੁੱਗਣੇ ਭਈਏ ਆ।
ਹੂੰ
ਹਾਂ ਬਾਈ, ਪਿੰਡ ਦੇ ਮਤਲਬ ਵਿੱਚ ਵੜ ਕੇ ਐਨ ਸਾਡੇ ਘਰਾਂ ਦੇ ਵਿੱਚ ਲਾਗ ਐਨ ਵਿੱਚ ਵੜ ਕੇ ਧੋਤੀਆਂ ਖੋਲ ਕੇ ਉੱਥੇ ਫਿਰਦੇ ਆ।
ਹੂੰ ਹੂੰ
ਕੋਈ ਧੋਤੀਆਂ ਲਾ ਕੇ ਉੱਧਰ ਨੂੰ ਜਾਂਦਾ, ਕੋਈ ਰਾਤ ਨੂੰ 12 ਵਜੇ ਆਉਂਦਾ ਡਿਊਟੀ ਤੇ, ਕੋਈ 1 ਵਜੇ ਆਉਂਦਾ ਏ।
ਹੂੰ ਹੂੰ
ਐਦਾਂ ਹੋ ਰਿਹਾ ਜੀ ਵੀ ਬਹੁਤ ਮਤਲਬ ਦੁਖੀ ਹੋਏ ਵੇ ਆ। ਗੰਦ ਇੰਨਾ ਪਾਇਆ ਵਾ ਸਾਡੇ ਪਿੰਡ ਆ ਕੇ ਦੇਖਿਓ ਤੁਸੀਂ ਵੀ ਮੁਸਕ ਮਾਰਨ ਲਾਇਆ ਵਾ ਉਹਨਾਂ ਨੇ।
ਹੂੰ ਲੱਗਦਾ ਵੀ ਪੰਜਾਬ 'ਚ ਪਹਿਲਾਂ ਇਦਾਂ ਦਾ ਮਾਹੌਲ ਤਾਂ ਨਹੀਂ ਹੁੰਦਾ ਸੀਗਾ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਦੂਏ ਹੁੰਦੇ ਤੇ ਜੀ ਖੇਤਾਂ ਵਾਲੇ ਭਈਏ, ਉਹ ਠੀਕ ਤੇ ਉਹ ਆਪਣੇ ਮੋਟਰਾਂ ਪਰ ਰਹਿੰਦੇ ਤੇ ਉਹ ਖੇਤਾਂ 'ਚ ਕੰਮ ਕਰਦੇ ਤੇ ਜੀ, ਉਹ ਠੀਕ ਤੇ।
ਹਾਂ ਹਾਂ
ਇਹਨਾਂ ਨੂੰ ਤਾਂ ਮੰਨ ਲਓ ਇੰਨਾ ਦੁਖੀ ਕਰਿਆ ਵਾ, ਰੋਜ਼ਗਾਰ ਖੋਲੇ ਸਾਡੇ ਮੁੰਡਿਆਂ ਦੇ। ਸਾਡੇ ਪਿੰਡ ਦੇ ਫੈਕਟਰੀਆਂ 'ਚ ਸਾਡੇ ਪੰਜਾਬੀ ਮੁੰਡਿਆਂ ਨੂੰ ਨਹੀਂ ਰੱਖਦੇ, ਭਈਆਂ ਨੂੰ ਰੱਖਦੇ ਸਾਰੇ।
ਜੀ।
ਭਈਏ ਮੁਨਸ਼ੀ ਬਣੇ ਵੇ ਆ ਸਾਡੇ ਮੁੰਡਿਆਂ ਪਰ ਉਹ ਮਾਰਦੇ ਜਿਹੜੇ ਨੌਜਵਾਨ ਆ ਮੰਨ ਲਓ।
ਚਨਾਲੋ ਦੇਖ ਲਓ ਕਿੰਨਾ ਜ਼ਿਆਦਾ।
ਬਹੁਤ ਜ਼ਿਆਦਾ ਹੀ ਚਨਾਲੋ, ਚਨਾਲੋ ਨਾਲੋਂ ਜ਼ਿਆਦਾ ਸਾਡੇ ਪਿੰਡ ਆ ਜੀ।
ਹੂੰ
ਚਟੌਲੀ ਪਿੰਡ 'ਚ ਬਹੁਤ ਭਈਆ ਏ। ਆ ਕੁੜੀ ਵੀ ਮਾਰਤੀ, ਫੇਰ ਵੀ ਮੰਨ ਲਓ ਕਿਸੇ ਨੇ ਇਹੋ ਜਿਹਾ ਕਦਮ ਨਹੀਂ ਚੱਕਿਆ ਵੀ ਭਈਏ ਬਾਹਰ ਕੱਢ ਦਈਏ।
ਤੇ ਹੁਣ ਪੰਚਾਇਤ ਨਾਲ ਤੁਸੀਂ ਗੱਲਬਾਤ ਕਰੋਗੇ ਇਸ ਸੰਬੰਧੀ?
ਹਾਂਜੀ, ਹੁਣ ਕਰੂੰਗੇ ਅਸੀਂ, ਸਰਪੰਚ ਮਾੜਾ ਜਿਹਾ ਸਾਡਾ ਬਿਮਾਰ ਆ।
ਜੀ,
ਹਾਂ, ਹੁਣ ਅਸੀਂ ਗੱਲ ਕਰੂੰਗੇ, ਉਹ ਆ ਜਾਵੇ ਫਿਰ ਅਸੀਂ ਗੱਲ ਕਰੂੰਗੇ ਜੀ ਉਹਨਾਂ ਨਾਲ ਵੀ ਕੱਢਿਓ ਜੀ।
ਠੀਕ ਹੈ ਜੀ, ਠੀਕ ਹੈ।